ਤੁਸੀਂ ਸੁਣ ਰਹੇ ਹੋ ਜਗਦੀਪ ਸਿੰਘ ਦਾ novel ਹੰਨੇ ਹੰਨੇ ਪਾਤਸ਼ਾਹੀ, 11ਵਾਂ ਅੰਕ ਹੈ, ਸਿਰ ਪਰ ਹੋਵੇ ਜਿਸ ਕੇ ਕੇਸ ਰਹਿਣ ਨਾ ਦੇਨੋਂ ਆਪਣੇ ਦੇਸ। ਨੀ ਹਮ ਗੁਰ ਕੇ ਸਿੰਘ ਅਕਾਲੀ, ਜਿਨ ਕੀ ਸਭ ਤੋਂ ਰੀਤ ਨਿਰਾਲੀ। ਤੋੜੇ ਸਤਰ ਕੁਫਰ ਕੇ ਜੰਦੇ, ਰਾਖੇ ਤੁਰਕਣ ਕੋ ਕਰ ਬੰਦੇ। ਹਮ ਅਬ ਦਿੱਲੀ ਤਖਤ ਸੰਭਾਲੈਂ, ਤੁਮਕੋ ਖੁਲੀ ਮੌਜ ਦਿਖਾਲੈਂ। ਅਬ ਹਮ ਸਾਥ ਵਲਾਇਤ ਲੇਹੇਂ, ਹਿੰਦੂ ਤੁਰਕੇ ਸਿੰਘ ਸਜੇਹੈਂ। ਜੇ ਇਹਨਾਂ ਦੇ ਘਰ ਘੋੜਿਆਂ ਦੀਆਂ ਕਾਠੀਆਂ ਤੇ ਹਨ ਤਾਂ ਤੁਸੀਂ ਬੋਰੀ ਬਿਸਤਰਾ ਬੰਨ੍ਹਣਾ ਸ਼ੁਰੂ ਕਰ ਦਿਓ, ਕਿਉਂਕਿ ਹੁਣ ਇਹ ਪੜਾਅ ਦਿੱਲੀ ਜਾ ਕੇ ਕਰਨਗੇ ਤੇ ਉਹ ਦਿਨ ਵੀ ਦੂਰ ਨਹੀਂ ਜਦ ਲਾਲ ਕਿਲੇ ਤੇ ਇਹਨਾਂ ਦਾ ਪਰਚਮ ਝੂਲੇਗਾ। ਨਾਦਰ ਦੇ ਕਹੇ ਇਹਨਾਂ ਬੋਲਾਂ ਨੇ ਜ਼ਕਰੀਏ ਦੇ ਅੰਦਰ ਅੱਗ ਮਚਾਈ ਹੋਈ ਹੈ। ਮੈਂ ਬਿਠਾਉਂਦਾ ਹਾਂ ਇਹਨਾਂ ਨੂੰ ਦਿੱਲੀ ਤਖਤ ਉੱਤੇ। ਧਰਤੀ ਦੇ ਨਕਸ਼ੇ ਤੋਂ ਜੇ ਮੈਂ ਇਹਨਾਂ ਦਾ ਨਿਸ਼ਾਨ ਨਾ ਮਿਟਾ ਦਿੱਤਾ ਤਾਂ ਮੈਨੂੰ ਕਿਹਨੇ ਮੁਗਲ ਬੱਚਾ ਕਹਿਣਾ ਹੈ। ਜ਼ਕਰੀਆ ਦਰਬਾਰ ਵਿੱਚ ਬੈਠਾ ਅਕਸਰ ਇੱਕਦਮ ਐਸੇ ਬੋਲ ਬੋਲ ਦਿੰਦਾ ਸੀ। ਸਿੱਖਾਂ ਦੀ ਗੱਲ ਕਰ ਰਹੇ ਹੋ ਹਜ਼ੂਰ? ਕਿਸੇ ਦਰਬਾਰੀ ਨੇ ਪੁੱਛਿਆ। ਹੋਰ ਕਿਸ ਦੀ? ਨਾਦਰ ਨੂੰ ਲੱਗਦਾ ਹੈ ਕਿ ਇਹ ਦਿੱਲੀ ਤੇ ਰਾਜ ਕਰਨਗੇ, ਮੈਂ ਇਹਨਾਂ ਨੂੰ ਪੰਜਾਬ ਜੋਗਾ ਵੀ ਨਹੀਂ ਛੱਡਣਾ। ਨਾਦਰ ਦੇ ਬੋਲ ਜੰਗਾਲੇ ਛੁਰੇ ਵਾਂਗ ਜ਼ਕਰੀਏ ਦੇ ਕਲੇਜੇ ਵਿੱਚ ਖੁੱਭ ਪਏ ਸਨ। ਹੁਣ ਜਾਂ ਤਾਂ ਇੱਥੇ ਇਹ ਰਹਿਣਗੇ ਤੇ ਜਾਂ ਅਸੀਂ। ਭੰਡਾਂ ਵਾਲੇ ਵਰਤਾਰੇ ਤੋਂ ਮਗਰੋਂ ਜ਼ਕਰੀਆ ਖਾਨ ਨਾਦਰ ਦੇ ਨਾਲ-ਨਾਲ ਆਪਣੇ ਦਰਬਾਰੀਆਂ ਤੇ ਆਮ ਲਾਹੌਰੀਆਂ ਮੂਹਰੇ ਵੀ ਬਹੁਤ ਸ਼ਰਮਿੰਦਾ ਹੋ ਗਿਆ ਮਹਿਸੂਸ ਕਰਦਾ ਸੀ। ਗੱਲ ਉਸਦੇ ਵੱਸੋਂ ਬਾਹਰ ਹੋ ਗਈ ਸੀ ਕਿ ਕੋਈ ਆਮ ਭੰਡ ਜਿਹੜੇ ਸਿੱਖ ਬਣਨ ਦਾ ਸਿਰਫ ਨਾਟਕ ਕਰ ਰਹੇ ਸਨ, ਐਸੀ ਕਿਹੜੀ ਸ਼ਕਤੀ ਆ ਗਈ ਸੀ ਉਹਨਾਂ ਵਿੱਚ ਕਿ ਮੁਗਲ ਸੈਨਾ ਦੇ 35 ਸਿਪਾਹੀ ਪਲਾਂ ਵਿੱਚ ਢੇਰ ਕਰ ਦਿੱਤੇ। ਉਹਨਾਂ ਸਾਰੇ ਭੰਡਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਨਾਦਰ ਦੇ ਚਲੇ ਜਾਣ ਮਗਰੋਂ ਜ਼ਕਰੀਏ ਨੇ ਉਸੇ ਪੰਡਾਲਨੁਮਾ ਮੈਦਾਨ ਵਿੱਚ ਭੰਡਾਂ ਨੂੰ ਅਣਮਨੁੱਖੀ ਤਸੀਹੇ ਦਿੱਤੇ। ਪਰ ਕਮਾਲ ਦੀ ਗੱਲ ਇਹ ਹੈ ਕਿ ਨਾਟਕੀ ਰੂਪ ਵਿੱਚ ਅੰਮ੍ਰਿਤ ਦੀ ਰਸਮ ਨਿਭਾਉਣ ਵਾਲੇ ਸਾਰੇ ਭੰਡਾਂ ਵਿੱਚ ਪਤਾ ਨਹੀਂ ਇੰਨੀ ਦ੍ਰਿੜਤਾ ਕਿੱਥੋਂ ਆਈ ਕਿ ਅਸਹਿ ਤਸੀਹੇ ਸਹਿੰਦੇ ਹੋਏ ਵੀ ਉਹਨਾਂ ਵਿੱਚ ਕੋਈ ਨਾ ਡੋਲਿਆ। ਇਹਨਾਂ ਦੇ ਸਿਰ ਹਾਥੀਆਂ ਦੇ ਪੈਰਾਂ ਨਾਲ ਕੁਚਲ ਦਿਓ, ਉਸਨੇ ਬਜ਼ੁਰਗ ਭੰਡਾਂ ਦੀ ਇੱਕ ਟੋਲੀ ਸਿਪਾਹੀਆਂ ਦੇ ਹਵਾਲੇ ਕਰਦਿਆਂ ਕਿਹਾ। ਤੇ ਆਹ ਨੌਜਵਾਨ, ਇਹ ਸਾਡੇ ਘੋੜਸਵਾਰਾਂ ਦੇ ਹਵਾਲੇ ਕਰੋ। ਉਹ ਇਹਨਾਂ ਦੀਆਂ ਲੱਤਾਂ ਘੋੜਿਆਂ ਨਾਲ ਬੰਨ੍ਹ ਕੇ ਘੋੜੇ ਉਲਟ ਦਿਸ਼ਾ ਵਿੱਚ ਭਜਾਉਣ। ਜਿਸ ਘੋੜਸਵਾਰ ਕੋਲ ਲਾਸ਼ ਦਾ ਵੱਡਾ ਟੁਕੜਾ ਹੋਵੇਗਾ, ਉਸ ਨੂੰ ਇਨਾਮ ਮਿਲੇਗਾ। ਜ਼ਕਰੀਏ ਨੇ ਫੌਜਦਾਰ ਨੂੰ ਹੁਕਮ ਦਿੱਤਾ। ਇਹ ਕੈਸਾ ਮੁਕਾਬਲਾ ਹੈ? ਦਰਬਾਰੀਆਂ ਵਿੱਚੋਂ ਕੋਈ ਹੌਲੇ ਜਿਹੇ ਬੋਲਿਆ। ਆਖਰ ਇਹ ਭੰਡ ਹਨ ਤਾਂ ਮੁਸਲਮਾਨ ਹੀ, ਪਰ ਡਾਢੇ ਨੂੰ ਕੌਣ ਕਹੇ। ਨੌਜਵਾਨ ਭੰਡਾਂ ਦੇ ਸਰੀਰ ਵਿਚਾਲੋਂ ਚੀਰ ਦਿੱਤੇ ਗਏ। ਹੁਣ ਜ਼ਕਰੀਏ ਨੇ ਆਪਣਾ ਧਿਆਨ ਸਿੰਘਾਂ ਵੱਲ ਕੀਤਾ। ਨਾਦਰ ਸਾਹਮਣੇ ਮਿਲੀ ਸ਼ਰਮਿੰਦਗੀ ਦਾ ਬਦਲਾ ਉਹ ਸਿੱਖਾਂ ਦਾ ਕਤਲੇਆਮ ਕਰਕੇ ਲੈਣਾ ਚਾਹੁੰਦਾ ਸੀ। ਆਪਣੇ ਮਨ ਨੂੰ ਸ਼ਾਂਤ ਕਰਨ ਲਈ ਉਸ ਨੂੰ ਇਹੀ ਇੱਕ ਤਰੀਕਾ ਸਹੀ ਜਾਪ ਰਿਹਾ ਹੈ।
ਅੱਜ ਤੋਂ ਕਿਸੇ ਸਿੱਖ ਦੀ ਦੱਸ ਪਾਉਣ ਵਾਲੇ ਨੂੰ 5 ਰੁਪਏ ਨਗਦ ਇਨਾਮ ਦਿੱਤਾ ਜਾਏਗਾ। ਜੇ ਕੋਈ ਸਿੰਘਾਂ ਦੇ ਟਿਕਾਣੇ ਦੀ ਦੱਸ ਪਾਏਗਾ, ਉਸ ਨੂੰ 10 ਰੁਪਈਏ ਤੇ ਸਿੱਖ ਦਾ ਸਿਰ ਲੈ ਕੇ ਆਉਣ ਵਾਲੇ ਨੂੰ 50 ਰੁਪਈਏ ਤੁਰੰਤ ਦਿੱਤੇ ਜਾਣਗੇ। ਜ਼ਕਰੀਏ ਨੇ ਦਰਬਾਰ ਵਿੱਚ ਖੜ੍ਹਾ ਹੋ ਕੇ ਉੱਚੀ ਆਵਾਜ਼ ਵਿੱਚ ਕਿਹਾ, ਤੇ ਜਿਹੜਾ ਸਿੰਘ ਦੇ ਕੇਸ ਕੱਟ ਕੇ ਲਿਆਏਗਾ, ਉਸ ਨੂੰ ਸੁੰਦਰ ਦੁਸ਼ਾਲੇ ਭੇਟ ਕੀਤੇ ਜਾਣਗੇ। ਜ਼ਕਰੀਏ ਨੇ ਨਾਲ ਲੱਗਦੇ ਸੂਬਿਆਂ ਵਿੱਚ ਵੀ ਇਹ ਹੋਕਾ ਫਿਰਵਾ ਦਿੱਤਾ ਕਿ ਜੇ ਕੀਮਤੀ ਤੋਹਫੇ ਚਾਹੀਦੇ ਹਨ ਤਾਂ ਸਿੰਘਾਂ ਦਾ ਪਤਾ ਦਿਓ। ਲਾਲਚ ਬੜੀ ਬੁਰੀ ਸ਼ੈ ਹੈ, ਧਰਮੀਆਂ ਤੋਂ ਵੀ ਪਾਪ ਕਰਵਾ ਦਿੰਦੀ ਹੈ। ਬਸ ਫੇਰ ਕੀ ਸੀ, ਇਨਾਮਾਂ ਦੇ ਲਾਲਚ ਨੂੰ ਸਾਰਾ ਮੁਲਖਈਆ ਸਿੰਘਾਂ ਦਾ ਵੈਰੀ ਬਣ ਗਿਆ। ਜਿਵੇਂ ਸ਼ਿਕਾਰੀ ਸ਼ਿਕਾਰ ਲਈ ਨਿਕਲਦੇ ਹਨ, ਇਸ ਤਰ੍ਹਾਂ ਲੋਕ ਸਿੰਘਾਂ ਦੀ ਭਾਲ ਕਰਨ ਲੱਗੇ। ਸਿੱਖਾਂ ਦੇ ਸਿਰਾਂ ਦੀਆਂ ਕਤਾਰਾਂ ਲਾਹੌਰ ਪਹੁੰਚਣ ਲੱਗੀਆਂ। ਧਾੜਵੀ ਤੇ ਲੁਟੇਰਿਆਂ ਲਈ ਤਾਂ ਜਿਵੇਂ ਕਿਸੇ ਨੇ ਸਰਕਾਰੀ ਖਜ਼ਾਨੇ ਦੇ ਦਰਵਾਜ਼ੇ ਖੋਲ੍ਹ ਦਿੱਤੇ ਹੋਣ। ਪਿੰਡਾਂ ਵਿੱਚ ਖੇਤੀ ਜਾਂ ਹੋਰ ਧੰਦੇ ਕਰਕੇ ਵਸਦੇ ਉਹ ਸਿੱਖ ਜਿਹੜੇ ਭਾਵੇਂ ਹਕੂਮਤ ਦਾ ਕਰ ਵੀ ਭਰਦੇ ਸਨ ਤੇ ਕਦੇ ਕੋਈ ਬਗਾਵਤ ਦੀ ਗੱਲ ਨਹੀਂ ਕਰਦੇ ਸਨ, ਉਹਨਾਂ ਤੇ ਮਾਨੋ ਕਹਿਰ ਟੁੱਟ ਪਿਆ। ਪੈਸੇ ਦੇ ਲਾਲਚ ਨੇ ਗੁਆਂਢੀ ਦੁਸ਼ਮਣ ਕਰ ਦਿੱਤੇ। ਸੁੱਤੇ ਪਏ ਸਿੱਖਾਂ ਤੇ ਪਿੰਡ ਦੇ ਗੁਆਂਢੀ ਹੀ ਹਮਲਾ ਕਰਦੇ ਤੇ ਸਿਰ ਵੱਢ ਕੇ ਲਾਹੌਰੋਂ ਪੈਸਿਆਂ ਨਾਲ ਬਦਲਵਾ ਲਿਆਉਂਦੇ। ਇਸ ਤਰ੍ਹਾਂ ਮਾਝੇ ਦੇ ਇੱਕ ਪਿੰਡ ਵਿੱਚ ਕੁਝ ਹਿੰਦੂ ਜੱਟਾਂ ਨੇ ਇਕੱਠੇ ਹੋ ਕੇ ਇੱਕ ਸਿੱਖ ਪਰਿਵਾਰ ਨੂੰ ਰਾਤ ਨੂੰ ਜਾ ਢਾਇਆ। ਜਦ ਉਹਨਾਂ ਨੂੰ ਪਤਾ ਲੱਗਿਆ ਕਿ ਆਦਮੀ ਤਾਂ ਸਾਰੇ ਕਿਤੇ ਪਾਸੇ ਹੋ ਗਏ ਹਨ ਤੇ ਇੱਕ ਛੋਟਾ ਮੁੰਡਾ, ਉਸ ਦੀ ਮਾਂ ਤੇ ਦੋ ਧੀਆਂ ਹੀ ਘਰੇ ਹਨ, ਤਾਂ ਧਾੜਵੀਆਂ ਨੇ ਉਹਨਾਂ ਨੂੰ ਹੀ ਮਾਰ ਦਿੱਤਾ ਤੇ ਸਿਰ ਲੈ ਕੇ ਜ਼ਕਰੀਏ ਦੇ ਕਰਿੰਦਿਆਂ ਕੋਲ ਪੇਸ਼ ਹੋਏ। ਉਹਨਾਂ ਨੇ ਤਿੰਨਾਂ ਭੈਣ ਭਰਾਵਾਂ ਦੇ ਸਿਰ ਕਚਹਿਰੀ ਵਿੱਚ ਜਾ ਰੱਖੇ, ਪਰ ਇਹਨਾਂ ਦੇ ਤਾਂ ਦਾੜ੍ਹੀ ਨਹੀਂ ਮੂੰਹ ਤੇ। ਸਿਰਾਂ ਵੱਟੇ ਪੈਸੇ ਦੇਣ ਵਾਲੇ ਅਹਿਲਕਾਰ ਨੇ ਪੁੱਛਿਆ, ਜੀ ਹਜ਼ੂਰ, ਇਹ? ਇਸ ਤੋਂ ਪਹਿਲਾਂ ਕਿ ਲਾਲਾ ਕੁਝ ਬੋਲਦਾ, ਜ਼ਕਰੀਆ ਕੋਲ ਆਉਂਦਾ ਬੋਲਿਆ, ਇਹ ਸਿੱਖਾਂ ਦੇ ਛੋਟੇ ਲੜਕੇ ਹੋਣਗੇ ਜਿਨ੍ਹਾਂ ਦੇ ਮੂੰਹਾਂ ਤੇ ਹਜੇ ਦਾੜ੍ਹੀ ਨਹੀਂ ਆਈ। ਸਪੋਲੀਆਂ ਨੇ ਵੱਡੇ ਹੋ ਕੇ ਸੱਪ ਹੀ ਬਣਨਾ ਹੁੰਦਾ ਹੈ, ਸੋ ਇਹਨਾਂ ਨੂੰ ਵੱਧ ਇਨਾਮ ਦਿਓ। ਇਹਨਾਂ ਨੇ ਜੰਮਦੀਆਂ 16 ਦੇ ਮੂੰਹ ਫੇਹ ਦਿੱਤੇ ਨੇ। ਜੀ ਹਜ਼ੂਰ, ਇਹਨਾਂ ਨੂੰ ਬੱਚੇ ਨਾ ਕਹੋ, ਇਹ ਤਾਂ ਹਜ਼ੂਰ ਜੇ ਸਾਡੀ ਗਿਣਤੀ ਥੋੜ੍ਹੀ ਹੁੰਦੀ ਤਾਂ ਸਾਨੂੰ ਹੀ ਮਾਰ ਮੁਕਾਉਂਦੇ। ਅੰਦਰੋਂ ਖੁਸ਼ ਹੁੰਦਿਆਂ ਲਾਲਾ ਬੋਲਿਆ। ਇਸ ਤੋਂ ਮਗਰੋਂ ਤਾਂ ਕਈ ਬੇਗੈਰਤ ਹਿੰਦੂ ਪਰਿਵਾਰਾਂ ਨੇ ਕੁਝ ਐਸਾ ਕੀਤਾ ਕਿ ਮਨੁੱਖਤਾ ਸ਼ਰਮਸਾਰ ਹੋ ਗਈ। ਉਹ ਆਪਣੇ ਘਰਾਂ ਵਿੱਚੋਂ ਆਪਣੀਆਂ ਧੀਆਂ ਦੇ ਸਿਰ ਵੱਢ ਕੇ ਲਾਹੌਰ ਲਿਜਾਣ ਲੱਗੇ ਅਤੇ ਸਿੱਖਾਂ ਦੇ ਛੋਟੇ ਮੁੰਡੇ ਕਹਿ ਕੇ ਪੈਸੇ ਵੱਟਣੇ ਸ਼ੁਰੂ ਕਰ ਦਿੱਤੇ। ਸਿੰਘ ਤਾਂ ਪਹਿਲਾਂ ਹੀ ਲੁਕ ਕੇ ਰਹਿ ਰਹੇ ਸਨ, ਹੁਣ ਹੋਰ ਗੁਪਤ ਹੋ ਗਏ। ਉਹਨਾਂ ਡੂੰਘੇ ਜੰਗਲਾਂ ਵਿੱਚ ਟਿਕਾਣਾ ਕਰ ਲਿਆ। ਇੱਕ ਦੋ ਦਿਨ ਤੋਂ ਵੱਧ ਕਿਤੇ ਵੀ ਨਹੀਂ ਟਿਕਦੇ। ਦਿਨੇ ਲੁਕ ਕੇ ਰਹਿੰਦੇ ਹਨ ਤੇ ਰਾਤ ਨੂੰ ਪੈਂਡਾ ਮਾਰਦੇ ਤੇ ਆਪਣੀ ਠਾਹਰ ਲਗਾਤਾਰ ਬਦਲਦੇ ਰਹਿੰਦੇ। ਭਾਰੇ ਵਣਾਂ ਦੀ ਓਟ ਤਕਾ ਕੇ ਤੇ ਉਹਨਾਂ ਹੇਠ ਟੋਏ ਪੱਟ ਕੇ ਰਹਿਣ ਲੱਗੇ। 20-25 ਦਾ ਜੱਥਾ ਬਣਾ ਕੇ ਝਾੜਾਂ ਵਿੱਚ ਲੁਕ ਜਾਂਦੇ। ਪਹਾੜਾਂ ਦੀਆਂ ਖੱਡਾਂ ਤੇ ਜਾਨਵਰਾਂ ਦੀਆਂ ਗੁਫਾਵਾਂ ਵਿੱਚ ਵੀ ਕਈ ਸਿੰਘਾਂ ਨੇ ਵਾਸ ਕਰ ਲਿਆ। ਖਾਣ ਪੀਣ ਵੱਲੋਂ ਹਾਲਤ ਇਹ ਹੈ ਕਿ ਬਸ ਸਾਹ ਲੈਣ ਲਈ ਹਵਾ ਮਿਲ ਰਹੀ ਹੈ। ਕਈ ਕਈ ਦਿਨ ਭੁੱਖਿਆਂ ਦੇ ਲੰਘ ਜਾਂਦੇ ਹਨ। ਕਦੇ ਕਿਸੇ ਰੁੱਖ ਤੋਂ ਕੋਈ ਫਲ ਮਿਲ ਪਿਆ ਤਾਂ ਪਰਮਾਤਮਾ ਦਾ ਸ਼ੁਕਰ ਕਰਦੇ ਨਹੀਂ ਥੱਕਦੇ। ਲੰਘਦੇ ਵੜਦੇ ਕਿਸੇ ਭਲੇ ਰਾਹੀ ਤੋਂ ਜੇ ਕੁਝ ਰੁੱਖਾ ਮਿੱਸਾ ਮਿਲ ਗਿਆ ਤਾਂ ਰਲ ਕੇ ਛਕ ਲੈਂਦੇ ਹਨ।
ਸਵਾਦ ਤਾਂ ਸਿੰਘਾਂ ਨੂੰ ਪਹਿਲਾਂ ਵੀ ਨਹੀਂ ਸੀ ਕੋਈ, ਪਰ ਹੁਣ ਤਾਂ ਜੇ ਕੋਈ ਕਿਸੇ ਭਾਜੀ ਵਿੱਚ ਲੂਣ ਵੀ ਪਾ ਲਏ ਤਾਂ ਉਸ ਨੂੰ ਸਵਾਦੀਆ ਕਹਿੰਦੇ ਹਨ। ਜੰਗਲਾਂ ਵਿੱਚ ਵਿਚਰਦੇ ਹੋਇਆਂ ਜੇ ਕੋਈ ਸ਼ਿਕਾਰ ਹੱਥ ਲੱਗ ਗਿਆ ਤਾਂ ਝਟਕਾ ਕੇ ਕੱਚਾ ਹੀ ਖਾ ਲੈਣਾ। ਜੰਗਲ ਵਿੱਚ ਡੂੰਘੇ ਚਲੇ ਗਿਆਂ ਜਦ ਸਾਗ ਪੱਤ ਵੀ ਜੰਗਲੀ ਮਿਲ ਰਹੇ ਸਨ ਤਾਂ ਕੁਝ ਭੁਜੰਗੀਆਂ ਨੇ ਦੋ ਹਿਰਨ ਫੜ ਲਿਆਂਦੇ ਤੇ ਜੱਥੇ ਕੋਲ ਆ ਕੇ ਆਪਣੀ ਮਰਿਆਦਾ ਅਨੁਸਾਰ ਝਟਕਾਏ। ਹੁਣ ਕਿਉਂਕਿ ਅੱਗ ਬਾਲਣ ਨਾਲ ਧੂੰਆਂ ਹੋਵੇਗਾ ਤੇ ਧੂੰਆਂ ਜੰਗਲ ਵਿੱਚ ਵੈਰੀ ਦਾ ਸੂਹੀਆ ਹੁੰਦਾ ਹੈ, ਧੂੰਆਂ ਤਾਂ ਦੂਰੋਂ ਹੀ ਪਤਾ ਦੱਸ ਦਿੰਦਾ ਹੈ ਕਿ ਫਲਾਨੀ ਥਾਂ ਤੇ ਜੰਗਲ ਵਿੱਚ ਕੋਈ ਬੈਠਾ ਹੋਇਆ ਹੈ, ਸੋ ਸਭ ਸਿੰਘਾਂ ਨੇ ਉਹ ਕੱਚੇ ਹਿਰਨ ਹੀ ਛਕ ਲਏ। ਕੱਚਾ ਸਾਗ, ਫਲ ਫੁੱਲ ਤੇ ਇੱਥੋਂ ਤੱਕ ਕਿ ਰੁੱਖਾਂ ਦਾ ਸੱਕ ਵੀ ਲਾਹ ਕੇ ਖਾ ਲੈਂਦੇ ਹਨ। ਮਾਲਵੇ ਦੇ ਕਿਸੇ ਜੰਗਲ ਵਿੱਚ ਕੁਝ ਸਿੰਘ ਝਾੜ ਕਰੇਲੇ ਤੋੜ ਕੇ ਖਾਣ ਲੱਗੇ ਤਾਂ ਕੌੜੇ ਹੋਣ ਕਰਕੇ ਉਹਨਾਂ ਉੱਤੇ ਲੂਣ ਪਾ ਲਿਆ। ਲਓ ਬਾਬਾ ਜੀ, ਤੁਸੀਂ ਵੀ ਥੋੜ੍ਹਾ ਲੂਣ ਭੁੱਕ ਲਓ। ਇੱਕ ਭੁਜੰਗੀ ਨੇ ਤਲੀ ਤੇ ਰੱਖਿਆ ਲੂਣ ਇੱਕ ਬਜ਼ੁਰਗ ਸਿੰਘ ਵੱਲ ਕੀਤਾ। ਨਹੀਂ ਭਾਈ ਸਿੰਘਾ, ਅਰਦਾਸ ਕਰ ਦਿੱਤੀ ਹੈ ਤੇ ਮਹਾਰਾਜ ਨੂੰ ਭੋਗ ਲਵਾ ਦਿੱਤਾ ਹੈ, ਸੋ ਹੁਣ ਅਸੀਂ ਐਵੇਂ ਹੀ ਛਕਾਂਗੇ। ਬਾਬਾ ਕੌੜੇ ਕਰੇਲੇ ਖਾਂਦਾ ਹੋਇਆ ਬੋਲਿਆ। ਕਦੇ ਸਿੰਘ ਕਦੇ ਛੋਟੇ ਸਰਕਾਰੀ ਕਾਫਲੇ ਉੱਤੇ ਹਮਲਾ ਕਰਕੇ ਲੁੱਟ ਲੈਣ ਤਾਂ 4 ਦਿਨ ਸੌਖੇ ਨਿਕਲ ਜਾਂਦੇ ਹਨ, ਪਰ ਫਿਰ ਉਹ ਥਾਂ ਜਲਦੀ ਛੱਡਣੀ ਪੈਂਦੀ ਹੈ। ਜ਼ਿਆਦਾਤਰ ਤਾਂ ਲੰਗਰ ਮਸਤ ਹੀ ਰਹਿੰਦਾ ਹੈ। ਇਸ ਤਰ੍ਹਾਂ ਸਿੰਘ ਚਾਲਾ ਕਰਦੇ ਕਰਦੇ ਦੂਰ ਮਾਰੂਥਲਾਂ ਤੀਕ ਨਿਕਲ ਗਏ ਹਨ। ਪੰਜਾਬ ਵਿੱਚ ਤਾਂ ਜਦ ਵੀ ਕੋਈ ਸੂਹੀਆ ਦੇਖ ਲਵੇ ਤਾਂ ਫੌਜ ਚੜ੍ਹਾ ਲਿਆਉਂਦਾ ਹੈ। ਹੁਣ ਤਾਂ ਜ਼ਕਰੀਏ ਨੇ ਇਹ ਵੀ ਕਹਿ ਦਿੱਤਾ ਹੈ ਕਿ ਘਰ ਛੱਡ ਕੇ ਗਏ ਸਿੰਘਾਂ ਦੇ ਘਰ ਲੁੱਟ ਲੈਣ ਵਾਲੇ ਨੂੰ ਵੀ ਕੋਈ ਸਜ਼ਾ ਨਹੀਂ ਦਿੱਤੀ ਜਾਏਗੀ। ਸਿੰਘ ਦੇ ਭੁਲੇਖੇ ਜਾਂ ਸ਼ੱਕ ਵਿੱਚ ਕਿਸੇ ਨੇ ਜੇ ਕੋਈ ਹੋਰ ਆਦਮੀ ਵੀ ਮਾਰ ਦਿੱਤਾ ਤਾਂ ਵੀ ਮੁਕੱਦਮਾ ਨਹੀਂ ਚਲਾਇਆ ਜਾਂਦਾ। ਜੇ ਕੋਈ ਸਿੱਖ ਨਹੀਂ ਹੈ ਤੇ ਉਸਨੇ ਵਾਲ ਵਧਾਏ ਹੋਏ ਹਨ, ਉਹ ਵੀ ਖਤਰੇ ਵਿੱਚ ਹੈ। ਸੋ ਆਮ ਲੋਕਾਂ ਨੇ ਵਾਲ ਛੋਟੇ ਰੱਖਣੇ ਸ਼ੁਰੂ ਕਰ ਦਿੱਤੇ ਹਨ। ਸਿੰਘਾਂ ਦੀਆਂ ਜ਼ਮੀਨਾਂ ਉੱਤੇ ਲੋਕਾਂ ਨੇ ਕਬਜ਼ੇ ਕਰ ਲਏ ਹਨ। ਸਿੰਘਾਂ ਦਾ ਕਿਤੇ ਕੋਈ ਦੂਰ ਨੇੜੇ ਦਾ ਰਿਸ਼ਤੇਦਾਰ ਵੀ ਜੇ ਮਿਲ ਜਾਵੇ ਤਾਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਜੰਡਿਆਲੇ ਵਾਲੇ ਹਰਭਗਤ ਨਿਰੰਜਨੀਏ ਨੇ ਅੱਤ ਚੁੱਕ ਲਈ ਹੈ ਤੇ ਸਿੰਘਾਂ ਦੇ ਸ਼ਿਕਾਰ ਤੇ ਨਿਕਲ ਪਿਆ ਹੈ। ਕਈ ਪਿੰਡ ਉਸਨੇ ਉਜਾੜ ਦਿੱਤੇ ਹਨ। ਭਾਈ ਮਤਾਬ ਸਿੰਘ ਦਾ ਪਿੰਡ ਮੀਰਾਕੋਟ ਦੋ ਵਾਰ ਲੁੱਟਿਆ। ਇੱਕ ਹਮਲੇ ਵਿੱਚ ਤਾਂ ਭਾਈ ਮਤਾਬ ਸਿੰਘ ਦੇ ਪੁੱਤਰ ਰਾਏ ਸਿੰਘ ਦੀ ਧੌਣ ਉੱਤੇ ਭਾਰੀ ਫੱਟ ਲੱਗ ਗਿਆ ਸੀ। ਰਾਮੇ ਰੰਧਾਵੇ ਦੁਆਰਾ ਸਿੱਖਾਂ ਤੇ ਕੀਤੇ ਗਏ ਕਤਲੇਆਮ ਤੋਂ ਮਗਰੋਂ ਤਾਂ ਸਿੱਖਾਂ ਦੇ ਖੈਰ ਖਵਾਹਾਂ ਵਿੱਚ ਇਹ ਗੱਲ ਕਹਾਵਤ ਵਾਂਗ ਚੱਲ ਪਈ ਸੀ ਕਿ ਕਿੱਕਰਾਂ ਦੇ ਤੁੱਕੇ ਤੇ ਜੰਡ ਦੀਆਂ ਫਲੀਆਂ ਖਾ ਕੇ ਗੁਜ਼ਾਰਾ ਕਰ ਲਵਾਂਗੇ, ਪਰ ਰਾਮੇ ਦੇ ਦੇਸ ਨਹੀਂ ਜਾਵਾਂਗੇ। ਹਮ ਰਾਮੇ ਦੇਸ ਨਾ ਜਾਵੇਂਗੇ, ਡੇਲਾ ਬਾਟਾ ਮਾਝੇ ਕੋ ਖਾਵੇਂਗੇ। ਇਸੇ ਤਰ੍ਹਾਂ ਕਰਮੇ ਛੀਨੇ ਨੇ ਰਾਜਾ ਸਾਂਸੀ ਪਿੰਡ ਦੇ ਬਹੁਤ ਸਿੰਘ ਮਾਰੇ। ਧਰਮਦਾਸ ਨੇ ਪਿੰਡ ਯੋਧਪੁਰ ਵਿੱਚ ਸਿੱਖਾਂ ਦੇ ਪਰਿਵਾਰਾਂ ਦੇ ਪਰਿਵਾਰ ਕਤਲ ਕੀਤੇ। ਨੌਸ਼ਹਿਰੇ ਪੰਨੂਏ ਦਾ ਸਾਹਿਬ ਰਾਏ ਚੌਧਰੀ, ਜੋ ਪਹਿਲਾਂ ਵੀ ਭਾਈ ਤਾਰਾ ਸਿੰਘ ਨਾਲ ਜੰਗ ਕਰ ਚੁੱਕਾ ਸੀ, ਨੇ ਵੀ ਅਨੇਕਾਂ ਸਿੰਘਾਂ ਦੇ ਸਿਰ ਕੱਟ ਕੇ ਲਾਹੌਰ ਭੇਜੇ। ਨਵਾਬ ਦੇ ਇਸ ਹੁਕਮ ਕਿ ਜੋ ਕੋਈ ਵੀ ਸਿੰਘਾਂ ਨੂੰ ਲੁਕੋਏਗਾ ਜਾਂ ਪਨਾਹ ਦੇਵੇਗਾ, ਉਸ ਦਾ ਸਾਰਾ ਪਰਿਵਾਰ ਕਤਲ ਕਰ ਦਿੱਤਾ ਜਾਏਗਾ। ਜੇ ਕੋਈ ਸਿੰਘ ਆਪਣੇ ਪਿੰਡ ਫੇਰਾ ਪਾਉਣ ਆਵੇ ਤੇ ਕਿਸੇ ਨੂੰ ਪਤਾ ਲੱਗੇ ਤਾਂ ਉਹ ਲਾਹੌਰ ਸੂਹ ਨਾ ਦੇਵੇ, ਉਸ ਨੂੰ ਵੀ ਮਾਰ ਦਿੱਤਾ ਜਾਏਗਾ। ਜੇ ਕੋਈ ਸਿੰਘ ਦੇ ਘਰ ਆਪਣੇ ਬੱਚੇ ਬੱਚੀ ਦਾ ਵਿਆਹ ਕਰੇਗਾ, ਉਸ ਦਾ ਸਾਰਾ ਪਰਿਵਾਰ ਮੁਸਲਮਾਨ ਕੀਤਾ ਜਾਏਗਾ। ਜੇ ਕੋਈ ਕਿਸੇ ਹੋਰ ਤਰ੍ਹਾਂ ਦੀ ਵੀ ਹਮਦਰਦੀ ਸਿੱਖਾਂ ਨਾਲ ਦਿਖਾਏਗਾ, ਉਸ ਲਈ ਵੀ ਸਖਤ ਸਜ਼ਾਵਾਂ ਨਿਸ਼ਚਿਤ ਕੀਤੀਆਂ ਗਈਆਂ ਹਨ। ਨੇ ਲੋਕਾਂ ਵਿੱਚ ਹੋਰ ਦਹਿਸ਼ਤ ਪੈਦਾ ਕਰ ਦਿੱਤੀ। ਹੁਣ ਤਾਂ ਮਾਨੋ ਪੱਤਾ ਪੱਤਾ ਸਿੰਘਾਂ ਦਾ ਵੈਰੀ ਹੋ ਗਿਆ। ਜੇ ਕਿਸੇ ਨੂੰ ਕਦੇ ਸਿੰਘ ਦਾ ਭੁਲੇਖਾ ਵੀ ਪੈ ਜਾਂਦਾ ਤਾਂ ਖਬਰ ਲਾਹੌਰ ਪਹੁੰਚ ਜਾਂਦੀ। ਸਿੰਘ ਹੁਣ ਪੰਜਾਬ ਵਿੱਚ ਕੋਈ ਦਿਸਦਾ ਹੀ ਨਹੀਂ ਸੀ। ਕੁਝ ਪਹਾੜਾਂ ਨੂੰ ਨਿਕਲ ਗਏ, ਕੁਝ ਮਾਲਵੇ ਨੂੰ ਤੇ ਕੁਝ ਦੂਰ ਮਾਰੂਥਲਾਂ ਤੀਕ ਚਲੇ ਗਏ। ਭਾਈ ਮਤਾਬ ਸਿੰਘ ਜੈਪੁਰ ਦੇ ਰਾਜੇ ਦੇ ਜਾ ਨੌਕਰੀ ਕਰਨ ਲੱਗੇ। ਉਹਨਾਂ ਬਾਰੇ ਸੁਣ ਕੇ ਹੋਰ ਵੀ ਬਹੁਤ ਸਿੰਘ ਰਾਜਸਥਾਨ ਨੂੰ ਹੋ ਤੁਰੇ। ਬੀਕਾਨੇਰ, ਜੈਸਲਮੇਰ ਤੱਕ ਸਿੰਘ ਰਾਜਪੂਤ ਰਾਜਿਆਂ ਦੀਆਂ ਫੌਜਾਂ ਵਿੱਚ ਭਰਤੀ ਹੋ ਗਏ। ਬਾਬਾ ਬੁੱਢਾ ਸਿੰਘ ਤੇ ਬਾਬਾ ਸ਼ਾਮ ਸਿੰਘ ਨਾਰਲੀ ਵੀ ਬੀਕਾਨੇਰੀਏ ਰਾਜੇ ਕੋਲ ਰਹਿ ਰਹੇ ਸਨ। ਇੱਧਰ ਪੰਜਾਬ ਵਿੱਚ ਅੰਮ੍ਰਿਤਸਰ ਸਾਹਿਬ ਦੇ ਨੇੜੇ ਮੰਡਿਆਲੀ ਪਿੰਡ ਵਿੱਚ ਇੱਕ ਹੰਕਾਰਿਆ ਹੋਇਆ ਚੌਧਰੀ ਰਹਿੰਦਾ ਸੀ। ਮੱਸਾ ਰੰਗੜ ਸੀ ਉਸ ਦਾ ਨਾਮ। ਉਸ ਦੀ ਦਲੇਰੀ ਤਾਂ ਇਤਨੀ ਵੱਧ ਗਈ ਕਿ ਉਸਨੇ ਆ ਕੇ ਹਰਮੰਦਰ ਸਾਹਿਬ ਵਿੱਚ ਡੇਰਾ ਲਾ ਲਿਆ। ਹੁੱਕਾ ਪੀਣ ਲੱਗਾ, ਸ਼ਰਾਬਾਂ ਦੇ ਦੌਰ ਚੱਲਣ ਲੱਗੇ ਤੇ ਦਰਬਾਰ ਸਾਹਿਬ ਦੇ ਅੰਦਰ ਕੰਜਰੀਆਂ ਦਾ ਨੱਚ ਹੋਣ ਲੱਗਾ। ਪਵਿੱਤਰ ਪਰਕਰਮਾ ਤੇ ਦਰਬਾਰ ਸਾਹਿਬ ਦਾ ਵਿਹੜਾ ਵੀ ਮੁਗਲਾਂ ਦੇ ਪਾਨ ਦੀਆਂ ਪੀਕਾਂ ਨਾਲ ਲਾਲ ਹੋ ਗਿਆ। ਕਹਿੰਦੇ ਨੇ ਅੱਤ ਤੇ ਰੱਬ ਦਾ ਵੈਰ ਹੁੰਦਾ ਹੈ ਤੇ ਗੱਲ ਹੁਣ ਅੱਤ ਤੋਂ ਵੀ ਟੱਪ ਚੁੱਕੀ ਸੀ। ਮੁਗਲ ਹੁਣ ਰੱਬ ਦੇ ਘਰ ਨੂੰ ਹੀ ਪਲੀਤ ਕਰਨ ਤੇ ਆ ਗਏ ਸਨ। ਧੰਨਵਾਦ।